ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਦੀ ਜੋ ਵੀਡੀਓ ਆ ਮੋਗਾ ਟਰੈਕਟਰ ਮੰਡੀ ਦੀ ਹੈ ਜੀ। ਮੰਡੀ ਤੇ ਕਾਫੀ ਟਰੈਕਟਰ ਆਉਣੇ ਸ਼ੁਰੂ ਹੋ ਗਏ ਤੇ ਕਾਫੀ ਆ ਗਏ, ਹਜੇ ਆ ਵੀ ਰਹੇ ਨੇ। ਚਲੋ ਆਪਾਂ ਤੁਹਾਡੇ ਨਾਲ ਕਰਦੇ ਹਾਂ ਅੱਜ ਦੇ ਟਰੈਕਟਰਾਂ ਦੇ ਰੇਟ ਸ਼ੇਅਰ, ਕਿਉਂਕਿ ਇਹਨਾਂ ਸੀਜ਼ਨਾਂ ਦਾ ਮੰਦਾ ਹੋਣ ਕਰਕੇ ਟਰੈਕਟਰ ਮੰਦੇ ਆ। ਸੋ 10 ਤੋਂ 15 20 ਹਜ਼ਾਰ ਤੱਕ ਦਾ ਫਰਕ ਪੈ ਜਾਂਦਾ। ਤੇ ਆਪਾਂ ਜਿਹੜਾ ਪਹਿਲਾ ਟਰੈਕਟਰ ਤੁਹਾਨੂੰ ਦਿਖਾ ਰਹੇ ਹਾਂ ਜੀ, ਫੋਰਡ ਮੋਡੀਫਾਈ। ਇਹ ਟਰੈਕਟਰ ਜੋ 91 ਮਾਡਲ ਆ, 1,90,000 ਰੁਪਏ ਦੀ ਡਿਮਾਂਡ 'ਚ। ਰੰਗ ਰੋਗਨ ਦਾ ਤੁਸੀਂ ਟਰੈਕਟਰ ਦੇਖ ਸਕਦੇ ਆ, ਪੂਰਾ ਹੀ ਸਾਫ਼ ਆ। ਇਸ ਦੇ ਟਾਇਰ ਵੀ ਨਵੇਂ ਆ, ਸਟੀਰੀਓ ਸਿਸਟਮ ਲੱਗਿਆ ਵਿਦ ਫਾਈਬਰ ਵਾਲੀ ਛਤਰੀ ਦੇ ਨਾਲ, ਪੂਰਾ ਹੀ ਸਾਫ਼ ਟਰੈਕਟਰ ਹੈ, ਤੁਸੀਂ ਦੇਖ ਸਕਦੇ ਹੋ। ਪੂਰਾ ਰੀਝ ਲਾ ਕੇ ਬਾਈ ਨੇ ਤਿਆਰ ਕਰਵਾਇਆ। ਤੁਹਾਡਾ ਬਾਈ ਟਰੈਕਟਰ? ਆਪਣਾ ਮੋਬਾਈਲ ਨੰਬਰ ਦੱਸੋ ਜੀ।
83608।
83608।
23083।
ਕਿੰਨਾ ਜੀ?
23083।
23083। ਪਿੰਡ ਕਿਹੜਾ ਬਾਈ ਦਾ ਜੀ?
ਦੇਵੀ ਵਾਲਾ ਕੋਟਕਪੂਰੇ।
ਦੇਵੀ ਵਾਲਾ ਕੋਟਕਪੂਰੇ ਦੇ ਨਾਲ। ਕਿਸੇ ਬਾਈ ਨੂੰ ਮੋਡੀਫਾਈ ਟਰੈਕਟਰ ਚਾਹੀਦਾ ਹੋਵੇ ਤਾਂ ਤੁਸੀਂ ਖਰੀਦ ਸਕਦੇ ਹੋ ਜੀ। ਉਸ ਦੇ ਨਾਲ ਆ ਗਿਆ ਜੀ ਸਵਰਾਜ 855, ਮਾਡਲ ਹੈ 99, 2,30,000 ਰੁਪਈਆ ਡਿਮਾਂਡ ਆ। ਡਿਮਾਂਡ ਤੋਂ ਬਾਈ ਜੀ ਇੱਧਰ ਹੋ ਜਾਂਦੇ ਹੁੰਦੇ ਆ ਰੇਟ ਥੋੜੇ ਬਹੁਤੇ। ਤੇ ਜੇ ਇਸ ਦੇ ਟਾਇਰਾਂ ਦੀ ਗੱਲ ਕਰੀਏ, ਟਾਇਰ ਬਿਲਕੁਲ ਸਾਫ ਸੁਥਰੇ ਪਏ, ਵਧੀਆ ਗੁੱਡੀ ਹੈ ਤੇ ਕੰਡੀਸ਼ਨ ਗੁੱਡੀ ਦੀ ਆਪਾਂ 70 75 ਪੈਸੇ ਕਹਿ ਸਕਦੇ ਹਾਂ। 13 ਦੇ ਟਾਇਰਾਂ 'ਚ MRF ਦੇ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। 99 ਮਾਡਲ ਦੀ ਡਿਮਾਂਡ 2,30,000 ਰੁਪਏ। ਉਹਦੇ ਨਾਲ ਆ ਗਈ ਫਾਰਮ 60, 2007 ਮਾਡਲ ਟਰੈਕਟਰ ਹੈ ਜੀ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ, ਪੂਰਾ ਹੀ ਸਾਫ਼ ਪਿਆ। ਜੇ ਇਹਦੇ ਟਾਇਰਾਂ ਦੀ ਗੱਲ ਕਰੀਏ, ਟਾਇਰ ਵੀ ਪੂਰੇ ਸਾਫ਼ ਆ, 13 ਦੇ ਟਾਇਰਾਂ 'ਚ ਇਹ। 2007 ਮਾਡਲ ਆ, ਡਬਲ ਕਲੱਚ ਆ, 2,78,000 ਰੁਪਈਆ ਡਿਮਾਂਡ ਆ ਮਾਲਕਾਂ ਦੀ। MRF ਦੇ ਟਾਇਰ ਆ ਬੈਕ ਸਾਈਡ ਦੇ। ਉਸ ਦੇ ਨਾਲ ਆ ਗਿਆ ਜੀ 855, 2008 ਮਾਡਲ ਆ। ਟਰੈਕਟਰ ਜ਼ਿਆਦਾਤਰ ਮੋਗੇ 'ਚ ਪੰਜਾਬ ਨੰਬਰ ਹੀ ਆਉਂਦੇ ਆ। ਮਲੋਟ ਦੀ ਮੰਡੀ ਤੇ ਜਾਂ ਤਲਵੰਡੀ ਸਾਬੋ ਦੀ ਤੇ ਉੱਥੇ ਹੋਰ ਸਟੇਟਾਂ ਦੇ ਵੀ ਨੰਬਰ ਆ ਜਾਂਦੇ, ਇੱਥੇ ਬਹੁਤ ਘੱਟ ਆਉਂਦੇ ਜੀ। 14 ਦੇ ਟਾਇਰਾਂ 'ਚ ਆ ਜੀ ਇਹ, ਅਪੋਲੋ ਕੰਪਨੀ ਦੇ ਟਾਇਰ ਆ। ਟਾਇਰਾਂ ਦੀ ਕੰਡੀਸ਼ਨ ਆਪਾਂ 50 ਪੈਸੇ ਕਹਿ ਸਕਦੇ ਹਾਂ ਗੁੱਡੀ ਦੀ। ਪੰਜਾਬ ਨੰਬਰ ਆ PB 43, 2008 model, 2,90,000 ਰੁਪਈਆ ਡਿਮਾਂਡ। ਰੰਗ ਰੋਗਨ ਤੁਸੀਂ ਟਰੈਕਟਰ ਦਾ ਦੇਖ ਸਕਦੇ ਹੋ, ਸਾਫ਼ ਆ ਜੀ। ਉਹਦੇ ਨਾਲ ਆ ਗਿਆ ਜੀ PB 08 744, 2003 ਮਾਡਲ ਆ, 2,60,000 ਰੁਪਈਆ ਡਿਮਾਂਡ ਆ। ਤੇ ਸ਼ੋਅ ਤੋਂ ਤੁਹਾਨੂੰ ਦਿਖਾ ਦਿੰਦੇ ਕਿਤੋਂ ਕਿਤੋਂ ਮਾੜੀ ਮੋਟੀ ਆ, ਦੇਖ ਸਕਦੇ ਹੋ ਤੁਸੀਂ ਆ, ਬਾਕੀ ਸਾਫ ਹੀ ਹੈ ਜੀ। ਤੇ 14 ਦੇ ਟਾਇਰਾਂ ਚ ਆ ਜੀ, MRF ਦੇ ਟਾਇਰ ਆ ਜੋ ਥੋੜੇ ਜਿਹੇ ਘਾਸੇ ਪਏ ਹੋਏ ਇਸ ਟਰੈਕਟਰ। ਉਸ ਦੇ ਨਾਲ ਆ ਗਿਆ ਜੀ PB 33 Arjan, 2007 model ਆ, 3,50,000 ਰੁਪਈਆ ਡਿਮਾਂਡ ਆ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਤੇ ਜੇ ਟਾਇਰਾਂ ਦੀ ਗੱਲ ਕਰੀਏ, ਟਾਇਰ MRF ਦੇ ਆ, 16 ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ 50 ਪੈਸੇ ਹੈ। ਉਸ ਦੇ ਨਾਲ ਆ ਗਿਆ ਜੀ 911, 2003 ਮਾਡਲ ਆ ਜੀ। ਲੋ ਜੀ, ਉਸ ਦੇ ਨਾਲ ਆ ਗਿਆ ਸਵਰਾਜ 855 PB 59, Goodyear ਦੇ ਟਾਇਰ ਆ ਬੈਕ ਸਾਈਡ ਤੇ, 14 9 28 ਸਾਈਜ਼ ਆ। ਟਾਇਰਾਂ ਦੀ ਕੰਡੀਸ਼ਨ ਵੀ ਪੂਰੀ ਸਾਫ਼ ਪਈ ਹੈ। ਰੰਗ ਰੋਗਨ ਦਾ ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਾਫ਼ ਕੰਡੀਸ਼ਨ ਦਾ ਟਰੈਕਟਰ ਆ, ਦੇਖਣ 'ਚ ਹਾਲਤ ਪੂਰੀ ਸਾਫ਼ ਆ ਟਰੈਕਟਰ ਦੀ। 98 ਮਾਡਲ ਆ, 2,25,000 ਰੁਪਈਆ ਡਿਮਾਂਡ ਹੈ। ਉਸ ਦੇ ਨਾਲ ਆ ਰੰਗ ਰੋਗਨ ਦਾ ਟਰੈਕਟਰ, ਇਹ ਵੀ ਪੂਰਾ ਸਾਫ਼ ਆ, 99 ਮਾਡਲ ਆ। ਜੇ ਇਹਦੇ ਟਾਇਰਾਂ ਦੀ ਗੱਲ ਕਰੀਏ, ਟਾਇਰ ਵੀ ਪੂਰੇ ਸਾਫ਼ ਆ, 12 4 28 ਦੇ JK ਦੇ ਟਾਇਰ ਆ, ਬਿਲਕੁਲ ਨਵੇਂ ਟਾਇਰ ਆ। 99 ਮਾਡਲ ਦੀ ਡਿਮਾਂਡ 1,73,000 ਰੁਪਏ ਜੀ। ਉਹਦੇ ਨਾਲ ਆ ਗਏ ਫਾਰਮ 60 ਡਬਲ ਕਲੱਚ ਆ, 2006 ਮਾਡਲ ਆ, 2,75,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਬਠਿੰਡਾ ਨੰਬਰ ਆ ਜੀ, PB 03, MRF ਦੇ ਟਾਇਰ ਆ, 13 ਦੇ ਟਾਇਰਾਂ 'ਚ ਆ, ਬਿਲਕੁਲ ਨਵੇਂ ਟਾਇਰ ਆ ਜੀ। ਰੰਗ ਰੋਗਨ ਦਾ ਵੀ ਟਰੈਕਟਰ ਪੂਰਾ ਸਾਫ਼ ਆ। ਉਸ ਦੇ ਨਾਲ ਆ ਗਿਆ ਸਵਰਾਜ 855, ਰੰਗ ਰੋਗਨ ਦਾ ਬਿਲਕੁਲ ਕੋਕਾ ਪੀਸ ਆ, ਟਾਇਰਾਂ ਦੀ ਕੰਡੀਸ਼ਨ ਵੀ ਪੂਰੀ ਸਾਫ਼ ਆ, ਅਪੋਲੋ ਦੇ ਟਾਇਰ ਆ, 14 ਦਾ ਸਾਈਜ਼ ਆ, 2015 ਮਾਡਲ ਆ ਟਰੈਕਟਰ, 5,05,000 ਰੁਪਈਆ ਡਿਮਾਂਡ ਆ। ਟਰੈਕਟਰ ਵੇਖਣ 'ਚ ਪੂਰਾ ਹੀ ਸਾਫ਼ ਹੈ ਤੇ ਫਰੰਟ ਦੇ ਟਾਇਰ ਗੁੱਡੀਅਰ, ਸਾਫ਼ ਕੰਡੀਸ਼ਨ ਹੈ ਜੀ ਟਰੈਕਟਰ ਦੀ। ਲਓ ਜੀ, ਉਸ ਦੇ ਨਾਲ ਆ ਗਿਆ 3600 ਫੋਰਡ PB 05। ਰੰਗ ਰੋਗਨ ਤੁਸੀਂ ਟਰੈਕਟਰ ਦਾ ਦੇਖ ਸਕਦੇ ਹੋ ਜੀ, ਸਾਫ਼ ਆ, 13 ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ, 60 65 ਪੈਸੇ ਗੁੱਡੀ ਪਈ ਹੈ ਟਾਇਰਾਂ ਦੀ। ਜੇ ਇਸ ਦੇ ਮਾਡਲ ਦੀ ਗੱਲ ਕਰੀਏ, ਮਾਡਲ ਇਹ ਹੈਗਾ ਜੀ 93, 1,75,000 ਰੁਪਈਆ ਮਾਲਕ ਦੀ ਡਿਮਾਂਡ ਹੈ। ਉਹਦੇ ਨਾਲ ਆ ਗਿਆ ਜੀ ਸੋਨਾਲੀਕਾ, ਬਿਲਕੁਲ ਕੋਕਾ ਪੀਸ ਆ, ਸਾਫ ਕੰਡੀਸ਼ਨ ਦਾ ਟਰੈਕਟਰ ਆ ਜੀ। 2010 ਮਾਡਲ ਆ, 3,65,000 ਰੁਪਈਆ ਮਾਲਕਾਂ ਦੀ ਡਿਮਾਂਡ ਆ। MRF ਦੇ ਟਾਇਰ ਆ, 16 ਦੇ ਟਾਇਰਾਂ 'ਚ ਆ ਜੀ। ਟਾਇਰਾਂ ਦੀ ਕੰਡੀਸ਼ਨ ਵੀ ਪੂਰੀ ਸਾਫ਼ ਪਈ ਆ, ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਦੇ ਆ। ਪੂਰੀ ਗੁੱਡੀ ਸਾਫ਼ ਪਈ ਆ, ਕਿਤੋਂ ਵੀ ਟਾਇਰ ਦਾਗੀ ਨਹੀਂ ਜੀ। ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ, 2010 ਮਾਡਲ ਆ ਜੀ, 3,65,000 ਰੁਪਏ ਡਿਮਾਂਡ। ਬਾਈ, ਤੁਹਾਡਾ ਆਪਣਾ ਹੀ ਹੈ ਟਰੈਕਟਰ? ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਬਾਈ ਜੀ?
ਸਰਬਜੀਤ ਸਿੰਘ ਜੀ।
ਸਰਬਜੀਤ ਸਿੰਘ ਬਾਈ ਦਾ ਨਾਮ ਹੈ ਜੀ। ਪਿੰਡ ਕਿਹੜਾ ਜੀ?
ਪਿੰਡ ਘਣੀਏ ਵਾਲਾ।
ਕਿਹੜਾ ਜੀ?
ਘਣੀਏ ਵਾਲਾ।
ਘਣੀਏ ਵਾਲਾ, ਜ਼ਿਲ੍ਹਾ ਜੀ?
ਜ਼ਿਲ੍ਹਾ ਫਰੀਦਕੋਟ ਜੀ।
ਜ਼ਿਲ੍ਹਾ ਫਰੀਦਕੋਟ ਜੀ। ਤੇ ਆਪਣਾ ਮੋਬਾਈਲ ਨੰਬਰ ਦੱਸਿਓ ਜੀ।
ਇਹ 98726 97110।
98726 97110। ਲੋ ਜੀ, ਇਹ ਮਾਲਕ ਦਾ ਮੋਬਾਈਲ ਨੰਬਰ ਆ। ਜੇ ਕਿਸੇ ਵੀ ਬਾਈ ਨੂੰ ਇਹ ਟਰੈਕਟਰ ਸੋਨਾਲੀਕਾ DI 60 ਪਸੰਦ ਹੋਵੇ ਤਾਂ ਤੁਸੀਂ ਖਰੀਦ ਸਕਦੇ ਹੋ। ਉਸ ਦੇ ਨਾਲ ਆ ਗਿਆ ਜੀ ਨਿਊ ਹਾਲੈਂਡ ਵਾਲਾ, ਇਹ ਵੀ ਤੁਹਾਡਾ ਹੀ ਹੈ? ਠੀਕ ਆ ਜੀ, ਇਹ ਵੀ ਬਾਈ ਦੇ।
ਮਾਡਲ ਹੈ।
ਇਹ ਕਿੰਨਾ ਜੀ?
ਇਹ 18 ਮਾਡਲ ਹੈ।
ਇਹ 2018 ਮਾਡਲ ਆ ਜੀ। ਟਰੈਕਟਰ ਪੂਰਾ ਸਾਫ਼ ਆ ਜੀ ਇਹ ਵੀ ਦੇਖਣ ਚ।
ਪਹਿਲੇ ਘਰੇ ਪਹਿਲੇ ਨਾਂ।
ਪਹਿਲੇ ਫਸਟ ਪਾਰਟੀ ਦੇ ਨਾਂ, 2018 ਮਾਡਲ, 6,95,000 ਰੁਪਈਆ ਡਿਮਾਂਡ ਆ। 1800 ਘੰਟੇ ਚੱਲਿਆ, 1200 ਘੰਟੇ ਚੱਲਿਆ। ਲਓ ਜੀ, ਮਾਲਕਾਂ ਦਾ ਕਹਿਣਾ 1200 ਘੰਟਾ ਚੱਲਿਆ। ਟਾਇਰ ਟੂਰ ਪੂਰੇ ਸਾਫ਼ ਆ। ਤੇ ਇਹਦਾ 3 ਸਪੀਡ ਹੀ ਆਉਂਦੇ ਆ ਨਾ ਬਾਈ? ਇਹ ਐਡੀਸ਼ਨਲ ਵਾਲਾ ਇਹ ਸਪੈਸ਼ਲ ਐਡੀਸ਼ਨ ਚ ਆ ਗਿਆ ਨਾ 3630। ਲਓ ਜੀ, ਇਹ ਤੁਸੀਂ ਦੇਖ ਸਕਦੇ ਹੋ, ਸਪੈਸ਼ਲ ਐਡੀਸ਼ਨ ਟਰੈਕਟਰ ਆ। 6,95,000 ਰੁਪਈਆ ਡਿਮਾਂਡ ਆ। ਮਾਲਕਾਂ ਦਾ ਨੰਬਰ ਤੁਹਾਨੂੰ ਬੋਲ ਦਿੱਤਾ। ਉਹ ਪਹਿਲਾਂ ਵੀ ਤੁਹਾਡਾ ਹੀ ਸੀਗਾ। ਇਹ ਬਾਈ ਤਿੰਨੇ ਇਹ ਘਣੀਏ ਤੋਂ ਆਏ ਆ ਤੇ ਮੋਬਾਈਲ ਨੰਬਰ ਬਾਈ ਦਾ ਆਪਾਂ ਤੁਹਾਨੂੰ ਦੱਸਤਾ। ਕਿਸੇ ਵੀ ਬਾਈ ਨੂੰ ਇਹ ਤਿੰਨਾਂ ਟਰੈਕਟਰਾਂ 'ਚ ਕੋਈ ਵੀ ਟਰੈਕਟਰ ਪਸੰਦ ਆਵੇ ਤਾਂ ਤੁਸੀਂ ਖਰੀਦ ਸਕਦੇ ਆ। ਇਹਨਾਂ ਟਰੈਕਟਰਾਂ ਦੀ ਕਾਫੀ ਡਿਮਾਂਡ ਆ ਚੁੱਕੀ ਆ 3630 ਐਡੀਸ਼ਨਲ ਦੀ, ਸਪੈਸ਼ਲ ਦੀ, ਕਿਉਂਕਿ ਸੁਪਰ ਸੀਡਰ ਵਗੈਰਾ ਜੋ ਚੱਲ ਰਹੇ ਆ ਉਹਨਾਂ ਤੇ ਕਾਫੀ ਕਾਮਯਾਬ ਆ। ਉਸ ਦੇ ਨਾਲ ਆ ਗਿਆ ਫਾਰਮ 60, ਰੰਗ ਰੋਗਨ ਦਾ ਇਹ ਵੀ ਕੋਕਾ ਪੀਸ ਆ ਟਰੈਕਟਰ, 14 ਦੇ ਟਾਇਰਾਂ 'ਚ ਆ, BKT ਦੇ ਕੰਪਨੀ ਦੇ ਬਿਲਕੁਲ ਪੱਕੇ ਟਾਇਰ ਆ ਜੀ ਇਸ ਦੇ। 2012 ਮਾਡਲ ਆ, 4,15,000 ਰੁਪਈਆ ਡਿਮਾਂਡ ਆ। ਟਰੈਕਟਰ ਪੂਰਾ ਹੀ ਸਾਫ ਆ, ਕੋਕਾ ਪੀਸ ਆ। ਕੀ ਹਾਲ ਆ ਜੀ?
ਕੀ ਹਾਲ ਆ?
ਵਧੀਆ ਜੀ, ਵਧੀਆ।
98146।
ਲਓ ਜੀ, ਮਾਲਕ ਆਪਾਂ ਨੂੰ ਮਿਲ ਗਿਆ ਤੇ ਇਹਦੋਂ ਅੱਗੇ ਜਿੰਨੇ ਵੀ ਟਰੈਕਟਰ ਦਿਖਾਵਾਂਗੇ ਆਪਾਂ ਤੁਹਾਨੂੰ ਵੀਡੀਓ ਦੇ, ਸਾਰਿਆਂ ਤੇ ਇਹੀ ਨੰਬਰ ਤੁਸੀਂ ਲਾ ਸਕਦੇ ਹੋ, ਕਿਉਂਕਿ ਇੱਥੇ ਮੰਡੀ 'ਚ ਲੱਗੇ ਹੋਏ ਆ ਟਰੈਕਟਰ ਆ ਕੇ। ਅੰਕਲ ਜੀ, ਨੰਬਰ ਦੱਸੋ ਜੀ ਆਪਣਾ।
98146।
98146।
86285।
86285 ਜੀ। ਤੇ ਦਿਆਲ ਸਿੰਘ ਨਾਮ ਹੈ ਜੀ?
ਦਿਆਲ ਸਿੰਘ ਪ੍ਰਧਾਨ।
ਲਓ ਜੀ, ਦਿਆਲ ਸਿੰਘ ਪ੍ਰਧਾਨ ਦੇ ਇਹ ਟਰੈਕਟਰ ਆ। ਇੱਕ ਤੁਹਾਡੇ ਪਿਛਲੀ ਮੰਡੀ 'ਚ 5630 ਸੀ, ਉਹ ਵਿਕ ਗਿਆ ਸੀਗਾ?